ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਆਲੀ ਕਲਾਂ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਲੱਗਦਾ ਹੈ ਇਸ ਪਿੰਡ ਨੂੰ। ਵੀਰ ਹਰਜੀਤ ਸਿੰਘ ਦੇ ਕੋਲ ਆਏ ਹਾਂ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਵੀਡੀਓ ਆਪਣੀ ਦੋਸਤੋ ਪਹਿਲੀ ਹੈ ਇਸ ਘਰ ਤੋਂ, ਤੇ ਪਸ਼ੂ ਵਪਾਰ ਦਾ ਕੰਮ ਵੀਰ ਹੋਣੀ ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਨੇ। ਪਿੰਡ ਜੇਕਰ ਦੋਸਤੋ ਕਿਸੇ ਵੀਰ ਨੇ ਵਿਜ਼ਿਟ ਕਰਨੀ ਹੈ ਤੇ ਮਖੂ ਤੋਂ ਜਿਹੜੀ ਸੜਕ ਦੋਸਤੋ ਲੋਹੀਆਂ ਸੁਲਤਾਨਪੁਰ ਨੂੰ ਜਾਂਦੀ ਹੈ, ਠੀਕ ਹੈ ਜੀ, ਕਪੂਰਥਲੇ ਵਾਲੀ ਸੜਕ ਆ, ਤੇ ਮਖੂ ਤੋਂ ਤਕਰੀਬਨ ਕੋਈ ਪੰਦਰਾਂ ਸੋਲਾਂ ਕਿਲੋਮੀਟਰ ਜਦੋਂ ਆਪਾਂ ਗਿੱਦੜ ਪਿੰਡੀ ਵਾਲਾ ਪੁਲ ਅਕ੍ਰੋਸ ਕਰਦੇ ਆ ਤੇ ਅੱਗੇ ਦਾਰਾਪੁਰ ਪਿੰਡ ਨੂੰ ਜਿਹੜਾ ਦੋਸਤੋ ਜਾਂਦਾ ਗੇਟ ਬਣਿਆ ਹੈਗਾ, ਉਸ ਗੇਟ ਰਾਹੀਂ ਵੀ ਤੁਸੀਂ ਜਿਹੜੀ ਵਿਜ਼ਿਟ ਕਰ ਸਕਦੇ। ਪਿੰਡ ਸ਼ੇਖ ਮੰਗੇ ਤੋਂ ਤੁਸੀਂ ਜਿਹੜੀ ਵਿਜ਼ਿਟ ਆ ਪਿੰਡ ਆਲੀ ਕਲਾਂ ਕਰ ਸਕਦੇ ਜੇ। ਬੂਲੇ ਪਿੰਡ ਬਿਲਕੁਲ ਲਾਗੇ ਆ, ਠੀਕ ਹੈ ਜੀ, ਤੇ ਆਲੀ ਕਲਾਂ ਤੁਸੀਂ ਖਾਸ ਵਿਜ਼ਿਟ ਕਰਨੀ ਆ। ਵੈਸੇ ਲੋਕੇਸ਼ਨ ਲਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ। ਵੈਸੇ ਨੰਬਰ ਵੀਰ ਹਰਜੀਤ ਦੇ ਜਿਹੜੇ ਦੋਸਤੋ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ, ਨੰਬਰਾਂ ਤੇ ਕਾਲ ਕਰਕੇ ਤੁਸੀਂ ਵਧੇਰੇ ਡਿਟੇਲ ਆ, ਵਧੇਰੇ ਇਨਫੋਰਮੇਸ਼ਨ ਤੁਸੀਂ ਲੈ ਸਕਦੇ ਜੀ। ਅੱਜ ਇਸ ਕਵਰੇਜ ਵਿੱਚ ਟੋਟਲ ਚਾਰ ਨਗ ਤੁਹਾਨੂੰ ਦਿਖਾਉਣੇ ਆ, ਵਹਿੜਾਂ ਹੋਣਗੀਆਂ, ਠੀਕ ਹੈ ਜੀ, ਚਾਰੇ ਵਹਿੜਾਂ ਨੇ। ਕੁਝ ਕੁ ਨਗ ਜਿਹੜੇ ਗੱਭਣ ਤਿਆਰੀ ਵਾਲੇ ਪਸ਼ੂ ਵੀ ਦਿਖਾ ਦਾਂਗੇ, ਤੋਕੜ ਗੱਭਣ ਜਿਹੜੀਆਂ ਵਹਿੜਾਂ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆਉਣਗੀਆਂ। ਤੇ ਟੋਟਲ ਚਾਰ ਨਗ ਨੇ ਦੋਸਤੋ। ਤਰੀਕ ਅੱਜ ਸੋਲਾਂ ਅਪ੍ਰੈਲ, ਸਮਾਂ ਕੋਈ ਮਾਰਨਿੰਗ ਦੇ ਸਾਢੇ ਦਸ ਪੌਣੇ ਗਿਆਰਾਂ ਵਜੇ ਦਾ। ਆਓ ਕਰਦੇ ਹਾਂ ਡਿਟੇਲ ਸਾਂਝੀ, ਲੈਂਦੇ ਹਾਂ ਇਨਫੋਰਮੇਸ਼ਨ ਵਧੇਰੇ। ਸਭ ਤੋਂ ਪਹਿਲਾਂ ਵੀਰ ਹਰਜੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਬਾਕੀ ਜਿੰਨੇ ਵੀ ਚੈਨਲ ਨੂੰ ਵੇਖਦੇ ਵੀਰ ਭਰਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ।
ਠੀਕ ਹੈ ਜੀ। ਅੱਛਾ ਵੀਰ ਹਰਜੀਤ, ਇੱਕ ਆਪਣੇ ਭੈਣ ਭਰਾਵਾਂ ਨੂੰ ਇਹ ਦੱਸ ਦਈਏ ਵੀ ਪਸ਼ੂ ਵਪਾਰ ਦਾ ਕੰਮ ਆਪਣਾ ਤੇ ਕਿੰਨੇ ਕੁ ਲੰਬੇ ਸਮੇਂ ਤੋਂ ਆਪਾਂ ਕਰਦੇ ਆ ਰਹੇ ਹਾਂ?
ਹਾਂਜੀ, ਕਾਫੀ ਸਮੇਂ ਤੋਂ, ਮਤਲਬ ਵੀਹ ਬਾਈ ਸਾਲ ਹੋ ਗਏ ਆ, ਸ਼ੁਰੂ ਤੋਂ ਹੀ ਮਤਲਬ ਕਰਦੇ, ਪਹਿਲਾਂ ਬਜ਼ੁਰਗ ਸੀ ਤੇ ਹੁਣ ਆਪਾਂ ਗਾਂਹ ਨਾਲ।
ਜੀ।
ਹਾਂਜੀ, ਬਾਕੀ ਦੁੱਧ ਨੂੰ ਵੀ ਰੱਖੀ ਦੇ ਨਾਲ ਤੇ ਡੰਗਰ ਲੈ ਆਈਦੇ ਆ, ਚੰਗਾ ਡੰਗਰ ਲਿਆਈਦਾ ਵਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ। ਅੱਛਾ, ਜ਼ਿਆਦਾਤਰ ਵੀਰ ਇਸੇ ਤਰ੍ਹਾਂ ਵਹਿੜਾਂ ਹੀ ਆਉਂਦੀਆਂ ਜਾਂ ਵਪਾਰ ਵਪਾਰ ਦੀ ਲਾਈਨ ਦੇ ਵਿੱਚ ਮੱਝਾਂ ਵੀ?
ਹਾਂਜੀ ਹਾਂਜੀ, ਵਹਿੜਾਂ ਵੀ, ਮੱਝਾਂ ਵੀ, ਤੋਕੜਾਂ, ਗੱਭਣਾਂ, ਸੱਜਰਾਂ, ਹਰ ਤਰ੍ਹਾਂ ਦਾ ਪਸ਼ੂ ਆਉਂਦਾ ਰਹਿੰਦਾ ਸੰਧੂ ਸਾਹਿਬ।
ਠੀਕ ਠੀਕ ਹੈ ਜੀ, ਠੀਕ। ਲਓ ਦੋਸਤੋ, ਸੰਪਰਕ ਤੁਸੀਂ ਬਣਾ ਕੇ ਰੱਖ ਲਿਓ ਵੀਰ ਹਰਜੀਤ ਦੇ ਨਾਲ, ਪਸ਼ੂ ਤੁਹਾਨੂੰ ਮਿਲ ਜਾਣਗੇ, ਠੀਕ ਹੈ ਜੀ। ਤੇ ਅੱਛਾ, ਇਧਰੋਂ ਜੇਕਰ ਆਪਾਂ ਵੇਖ ਲਈਏ ਸੁਲਤਾਨਪੁਰ ਲੋਧੀ ਦੀ ਦੂਰੀ ਕਿੰਨੀ ਕੁ ਰਹਿ ਗਈ ਆਪਾਂ ਨੂੰ?
ਇੱਥੋਂ ਕੋਈ ਚੌਦਾਂ ਪੰਦਰਾਂ ਕਿਲੋਮੀਟਰ ਸੰਧੂ ਸਾਹਿਬ।
ਅੱਛਾ, ਗਿੱਦੜ ਪਿੰਡੀ ਵਾਲਾ ਪੁਲ ਤਕਰੀਬਨ
ਹਾਂਜੀ, ਗਿੱਦੜ ਪਿੰਡੀ ਵਾਲਾ ਪੁਲ ਆਪਾਂ ਨੂੰ ਪੈ ਜਾਂਦਾ ਕੋਈ ਅੱਠ ਨੌ ਕਿਲੋਮੀਟਰ।
ਅੱਠ ਨੌ ਕਿਲੋਮੀਟਰ
ਹਾਂਜੀ, ਤੇ ਇਧਰੋਂ ਕਰਮੂਵਾਲ ਸਾਈਡ ਤੋਂ ਪੈ ਜਾਂਦਾ ਬਾਊਪੁਰ ਥਾਣੀ ਕੋਈ ਸੱਤ ਅੱਠ ਕਿਲੋਮੀਟਰ ਇਧਰੋਂ ਪੈ ਜੂ।
ਆ। ਹੂੰ ਵੀ ਘੜਕੇ ਵਾਲੀ ਸਾਈਡ ਤੋਂ ਆ ਰਿਹਾ ਕੋਈ ਤੇ ਮਾਝੇ ਵਾਲੀ ਸਾਈਡ ਤੋਂ ਸ਼ਾਰਟ ਇੱਧਰ ਕਿਸੇ ਨੂੰ ਪੈ ਜਾਂਦਾ ਤੇ ਸ਼ਾਰਟ ਦੇ ਵਿੱਚ ਆ ਸਕਦੇ ਆ, ਸਿੱਧਾ ਘੜਕੇ ਥਾਣੀ ਆ ਕੇ ਸਾਂਗਰਾ ਕ੍ਰਾਸ ਕਰਕੇ ਅੱਗੇ ਬਾਊਪੁਰ ਥਾਣੀ ਵੀ ਆ ਸਕਦੇ ਆ।
ਹਾਂਜੀ ਹਾਂਜੀ, ਘੜਕੇ ਵਾਲੇ ਪੁਲ। ਹਾਂਜੀ ਹਾਂਜੀ ਹਾਂਜੀ, ਸ਼ਾਰਟ ਥਾਣੀ। ਹਾਂਜੀ, ਸਾਂਗਰਾ ਕ੍ਰੋਸ ਕਰਕੇ। ਹਾਂਜੀ ਹਾਂਜੀ
ਲਓ ਦੋਸਤੋ, ਲੋਕੇਸ਼ਨ ਵੀਰ ਕੋਈ ਲਾ ਕੇ ਤੁਸੀਂ ਵਿਜ਼ਿਟ ਕਰ ਲਿਓ, ਸਾਰੇ ਬੰਨੇ ਜਿਹੜਾ ਰਸਤਾ ਹੈਗਾ, ਠੀਕ ਆ ਜੀ। ਕੋਈ ਜਲੰਧਰ ਵਾਲੀ ਸਾਈਡ ਤੋਂ ਸੁਲਤਾਨਪੁਰ ਲੋਧੀ ਤੋਂ ਆ ਰਿਹਾ, ਇੱਧਰਲੀ ਸਾਈਡ ਤੋਂ ਵੀ ਤੁਸੀਂ ਆ ਸਕਦੇ ਜੇ, ਤੇ ਮਾਲਵੇ ਵਾਲੀ ਸਾਈਡ ਤੋਂ ਕੋਈ ਵੀਰ ਆ ਰਿਹਾ ਤੇ ਮਖੂ ਜੋਗੇ ਵਾਲਾ ਅੱਗੇ ਗਿੱਦੜ ਪਿੰਡੀ ਵਾਲਾ ਜਿਹੜਾ ਦੋਸਤੋ ਪੁਲ ਆ, ਠੀਕ ਆ ਜੀ, ਨਵਾਂ ਪੁਲ ਆ, ਟੋਲ ਪਲਾਜ਼ਾ ਪਾਰ ਕਰਦੇ ਅੱਗੇ ਇੱਕ ਗੇਟ ਜਿਹੜਾ ਦਾਰਾਪੁਰ ਨੂੰ ਆਉਂਦਾ, ਉਧਰ ਵੀ ਉਹ ਤੁਸੀਂ ਜਿਹੜੀ ਵਿਜ਼ਿਟ ਕਰ ਸਕਦੇ ਜੇ।
ਹਾਂਜੀ
ਅੱਛਾ ਵੀਰ ਹਰਜੀਤ, ਪੂਰੀ ਇਨਫੋਰਮੇਸ਼ਨ ਆਪਾਂ ਲੈਣੀ ਆ ਤੁਹਾਡੇ ਤੋਂ।
ਹਾਂਜੀ ਹਾਂਜੀ
ਇੱਕ ਬੰਨੇ ਸ਼ੁਰੂਆਤ ਕਰਦੇ ਆ, ਕਿਹੜੀ ਵੈੜ ਤੋਂ ਕਰਦੇ ਆ ਜੀ ਪਹਿਲੇ ਨੰਬਰ ਤੇ?
ਹਾਂਜੀ, ਇਹ ਤੋਂ ਕਰ ਲੈਂਦੇ ਜੀ ਸੰਧੂ ਸਾਹਿਬ।
ਆ ਜੀ, ਹਾਂਜੀ, ਦੱਸ ਦਿਓ ਵੀਰ ਇਹ।
ਇਹ ਦੂਜੇ ਸੂਏ ਆ ਜੀ ਸੂਣੀ, ਸਾਹੀਵਾਲ ਤੇ ਐਚ ਐਫ ਚ ਕ੍ਰਾਸ ਆ।
ਓਕੇ ਓਕੇ ਜੀ।
ਇਹਦੇ ਮਤਲਬ ਅਜੇ ਕੋਈ ਅਠਾਈ ਤਰੀਕ ਨੂੰ ਦਿਨ ਪੂਰੇ ਆ।
ਆਹ
ਹਾਂਜੀ, ਠੰਡੀ ਠੰਡੀ ਪੂਰੀ ਆ।
ਲਓ ਜੀ,
ਤੇ ਪਹਿਲੇ ਸੂਏ ਨੇ ਕੋਈ ਬਾਰਾਂ ਕਿਲੋ ਦੁੱਧ ਕੰਡੇ ਵਾਲਾ ਜਿਹੜਾ ਦਿੱਤਾ, ਤੇ ਐਤਕੀ ਗਾਂਹ ਤੇ ਆਉਣਾ, ਬਾਕੀ ਆਪਣੀ ਸੇਵਾ ਤੇ ਬਾਰਾਂ ਤੇਰਾਂ ਤੋਂ ਤਾਂ ਹੀ ਜਾਊ ਪਲੱਸ ਹੀ।
ਠੀਕ ਹੈ ਜੀ। ਆ ਬਿਲਕੁਲ ਜੀ। ਤੇ ਅਠਾਈ ਅਪ੍ਰੈਲ ਨੂੰ ਦਿਨ ਪੂਰੇ ਆ, ਅਜੇ ਪਏ ਆ ਦਿਨ ਕਾਫੀ ਹਨਾ।
ਹਾਂਜੀ ਹਾਂਜੀ, ਅਠਾਈ ਅਪ੍ਰੈਲ। ਹਾਂਜੀ, ਕੋਈ ਪੂਰਿਆਂ ਸੂਪੇ ਇੱਕ ਦੋ ਉੱਤੇ ਲੈ ਜਾਵੇ ਉਹ ਅਲੱਗ ਗੱਲ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਦਸ ਤੋਂ ਬਾਰਾਂ ਕੁ ਦਿਨ ਹਜੇ ਪਏ ਆ ਸੂਣ ਤੇ।
ਹਾਂਜੀ
ਦੂਜਾ ਸੂਆ ਇਹ ਵੈੜ ਅੱਗੇ ਸੂੰਦੀ ਆ, ਠੀਕ ਆ ਜੀ।
ਹਾਂਜੀ,
ਤੇ ਬਾਕੀ ਜਿੰਨੀ ਵੀ ਆ ਕਰਮ ਵਾਲੀ ਪਲੀ ਸੰਭੀ ਆ, ਠੀਕ ਆ ਜੀ। ਸਵਾਲ ਸਵੂਲ ਚੰਗੀ ਆ ਤੇ ਬਾਕੀ ਹਾਈਟ ਮੀਡੀਅਮ ਦੇ ਵਿੱਚ ਆ, ਕ੍ਰੋਸ ਅੰਗ ਦੇ ਵਿੱਚ ਇਹ ਵੈੜ ਆ, ਠੀਕ ਆ। ਤੇ ਗੱਭਣ ਆ, ਤਿਆਰੀ ਵਾਲੀ ਆ, ਕੋਈ ਦਸਾਂ ਬਾਰਾਂ ਦਿਨਾਂ ਤੱਕ ਕਰਮ ਵਾਲੀ ਪੂਰੀ ਸੂਣ ਦਾ ਨੇੜ ਹੋ ਜਾਊਗਾ। ਬਾਕੀ ਥਣ ਥੂਣ ਦੀ ਕੁਆਲਿਟੀ ਚੰਗੀ ਆ, ਲੰਬਾ ਥਣ ਆ। ਲਓ ਜੀ।
ਕਮਾਲ ਜੀ।
ਹਾਂਜੀ ਹਾਂਜੀ। ਤੇ ਟਿੱਪਣ ਟੁੱਪਣ ਪੂਰੀ ਚੌਂ ਥਣਾਂ ਦੀ ਓਕੇ ਆ ਜੀ।
ਹਾਂਜੀ ਹਾਂਜੀ, ਇਹ ਕੋਈ ਬਰਾਬਰ ਸ਼ਾਇਦ ਸੰਧੂ ਸਾਹਿਬ।
ਲਓ ਜੀ।
ਬਾਕੀ ਬਹੁਤ ਠੰਡੀ ਆਈ ਜਿੱਦਾਂ ਮਰਜੀ।
ਹੂੰ ਲਓ ਦੋਸਤੋ, ਹੈ ਠੰਡੀ ਆ, ਧੀਰੀ ਸੀਲ ਸਲੱਗ, ਥਣ ਥੁਣ ਬਹੁਤ ਵਧੀਆ, ਠੀਕ ਹੈ ਜੀ।
ਹਾਂਜੀ,
ਲੰਬੇ ਥਣ, ਹੱਥੀ ਚੁਆਈ ਲਾ ਥਣ। ਸੋ ਲਾਏ ਬਣਾਏ ਪਈ ਆ। ਵੈਸੇ ਤੁਸੀਂ ਲਾ ਵੇਖ ਸਕਦੇ ਵੀ ਕਿਲੋ ਡੇਢ ਕਿਲੋ ਕਿਲੋ ਜਿਹੜਾ ਦੋਸਤੋ ਲਾਇਆ ਕਰਮ ਵਾਲੀ ਨੇ, ਦਸਾਂ ਬਾਰਾਂ ਦਿਨਾਂ ਦੇ ਵਿੱਚ ਪੂਰੀ ਫੱਬ ਜਾਊਗੀ ਥੱਲਿਓਂ, ਠੀਕ ਆ ਜੀ। ਤੇ ਅੱਛਾ ਵੀਰ ਹਰਜੀਤ, ਇਹਦੀ ਮੰਗ ਕੀ ਕਰਦੇ ਆ, ਕੀ ਰਹੂਗਾ ਲੈਣ ਦੇ?
ਮੰਗ ਆਪਣੇ ਜਾਇਜ਼ ਹੁੰਦੇ ਸੰਧੂ ਸਾਹਿਬ ਮੁੱਲ।
ਆਹ
ਇਹਦਾ ਛੱਤੀ ਹਜ਼ਾਰ ਮੁੱਲ ਆ, ਉਹ ਚ ਮਾਨਤਾਨ ਹੋ ਜੂ।
ਹਾਂਜੀ, ਛੱਤੀ ਹਜ਼ਾਰ ਚੋਂ
ਹਾਂਜੀ, ਕੋਈ ਵਪਾਰੀ ਭਾਵੇਂ ਚਾਰ ਚਾਰ ਦਿਨ ਸਾਂਭ ਕੇ ਜਿੱਥੇ ਮਰਜੀ ਨੂੰ ਵੇਚ ਲਿਓ, ਘਰ ਵਾਲਾ ਲੈ ਜੇ ਤਾਂ ਵੀ ਸੋਹਣੀ ਵੈੜ ਆ।
ਆਹ ਬਿਲਕੁਲ ਜੀ ਬਿਲਕੁਲ ਬਿਲਕੁਲ
ਬਾਕੀ ਭਾਅ ਜੀ ਆਪਾਂ ਡੰਗਰ ਲਈਦੇ ਆ, ਘਰੋਂ ਡੰਗਰ ਆਉਂਦੇ।
ਠੀਕ ਆ ਜੀ।
ਹਾਂਜੀ ਹਾਂਜੀ,
ਅੱਛਾ ਰੇਟ ਵੀਰ ਹਰਜੀਤ ਇਸੇ ਤਰ੍ਹਾਂ ਹੀ ਆਉਂਦੇ ਰਹਿਣਗੇ ਛੋਟੇ ਛੋਟੇ।
ਇਸੇ ਤਰ੍ਹਾਂ ਇਸੇ ਤਰ੍ਹਾਂ।
ਲਓ ਦੋਸਤੋ, ਛੱਤੀ ਛੱਤੀ ਹਜ਼ਾਰ ਦੱਸਿਆ ਨਾ, ਛੱਤੀ ਹਜ਼ਾਰ ਦੇ ਵਿੱਚੋਂ ਦੋਸਤੋ ਥੋੜਾ ਬਹੁਤਾ ਕਿਸੇ ਵੀਰ ਦੇ ਆਏ ਗਿਆ ਤਾਂ ਮਾਣ ਤਾਣ ਹੋ ਜਾਊਗਾ।
ਹਾਂਜੀ ਹਾਂਜੀ,
ਤੇ ਜਿਹੜੀ ਵੀਡੀਓ ਦੋਸਤੋ ਪਹਿਲੀ ਆ, ਠੀਕ ਆ ਜੀ।
ਬਾਕੀ ਬਹੁਤ ਸੋਹਣੀ ਵੈੜ ਆ, ਗਰਮੀ ਵਾਲੀ ਗਾਂ।
ਹਾਂ
ਹਾਂਜੀ, ਗਰਮੀ ਮਨਾਉਣ ਵਾਲੀ ਨਹੀਂ ਗੀ।
ਲਓ ਜੀ, ਠੀਕ ਹੈ ਜੀ। ਸੋ ਅੱਗੇ ਬਿਲਕੁਲ ਗਰਮੀ ਦਾ ਪੱਖ ਵੇਖਦੇ ਹੋਏ ਬਹੁਤੇ ਵੀਰਾਂ ਨੇ ਸੌਦਾ ਕਰਨਾ, ਠੀਕ ਹੈ ਜੀ।
ਦੋ ਗਏ।
ਕ੍ਰੋਸ ਅੰਗ ਦੇ ਵਿੱਚ ਆ, ਕਿਸੇ ਤਰ੍ਹਾਂ ਦੀ ਕੋਈ ਗਰਮੀ, ਠੀਕ ਹੈ ਜੀ, ਵਧੇਰੇ ਕਿਤੇ ਵੱਧ ਘੱਟ ਗਰਮੀ ਦਾ ਕੋਈ ਨਹੀਂ ਜਿਹੜਾ ਦੋਸਤੋ ਉੱਨੀ ਇੱਕੀ ਨਹੀਂ ਹੈਗਾ ਗਾ। ਤੇ ਰੇਟ ਬਿਲਕੁਲ ਵਾਜਿਬ। ਅੱਛਾ ਤੇ ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਕਿਹੜੀ ਬੈੜ
ਇਹ ਸੰਧੂ ਸਾਹਿਬ ਫਿਲਹਾਲ ਹੁਣ ਇਸ ਟਾਈਮ ਤੁਹਾਡੇ ਹੁਣ ਤੋਂ ਪਹਿਲਾਂ ਹੀ, ਮਤਲਬ ਜਦੋਂ ਤੁਹਾਨੂੰ ਕਾਲ ਕੀਤਾ ਵੀ ਆਏ ਸੀ ਆਪਣੇ ਵੀਰ ਇੱਥੋਂ ਤੇ ਸੌਦਾ ਹੋ ਗਿਆ ਇਹ ਵੈੜ ਦਾ।
ਆ? ਸੌਦਾ ਹੋ ਗਿਆ ਜੀ।
ਦੂਜੇ ਸੂਏ ਆ ਜਰਸੀ ਕ੍ਰਾਸ ਦੇ ਵਿੱਚ, ਤੇ ਦਿਨ ਪੰਜ ਚਾਰ ਲੈਂਦੀ, ਬਾਕੀ ਤਿਆਰੀ 'ਚ ਹੀ ਆ।
ਓਕੇ ਠੀਕ ਹੈ ਜੀ।
ਹਾਂਜੀ, ਬਾਕੀ ਜੇ ਕਿਸੇ ਵੀਰ ਭਰਾ ਨੇ ਮਤਲਬ ਸੰਪਰਕ ਕਰਨਾ ਹੋਵੇ, ਕੋਈ ਨਹੀਂ ਆਪਣੇ ਨਾਲ ਕਰ ਲਿਓ, ਉਹਨਾਂ ਨੂੰ ਪੁੱਛ ਲਾਂਗੇ ਕੋਈ ਨਫਾ ਦੇ ਕੇ ਕਿਸੇ ਨੂੰ ਚਾਹਵਾਨ ਹੋਣ ਤੇ ਕੋਈ ਨਹੀਂ ਗੱਲ ਕਰਾ ਲਾਂਗੇ ਉਹਨਾਂ ਨਾਲ।
ਹਾਂਜੀ ਹੂੰ ਹੂੰ ਠੀਕ ਹੈ ਜੀ। ਅੱਛਾ, ਗਾਹ ਕੇ ਕੋਈ ਵੀਰ ਵੇਚਣ ਵਾਲੇ ਲੈ ਗਏ ਆ?
ਹਾਂਜੀ, ਵੇਚਣ ਵਾਲੇ ਹੀ ਆ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਫਿਲਹਾਲ ਜਿਹੜੀ ਇਹ ਸੇਲ ਹੋ ਚੁੱਕੀ ਆ, ਠੀਕ ਹੈ ਜੀ, ਕਿਉਂਕਿ ਅੱਗੇ ਵਪਾਰ ਦੀ ਲਾਈਨ ਵਾਲੇ ਵੀਰ ਵੀ ਕਾਫੀ ਆਉਂਦੇ ਰਹਿੰਦੇ ਆ।
ਵਿਖਾ ਦਈਏ ਇਹਨੂੰ ਬਾਹਰ। ਹਾਂਜੀ,
ਤੇ ਦੂਜਾ ਸੂਆ ਇਹ ਵੈੜ ਸੂਣਾ, ਤੇ ਦਿਨ ਤੇ ਕਿੰਨੇ ਕੁ ਦੱਸਿਆ ਜੀ?
ਦਿਨ ਬਾ ਪੰਜ ਚਾਰ ਤਿਆਰੀ 'ਚ ਹੀ ਆ ਜੀ।
ਲਓ ਜੀ, ਪੰਜ ਚਾਰ ਕੁ ਦਿਨ ਹਜੇ ਲੈਂਦੀ ਆ।
ਹਾਂਜੀ, ਵਿਖਾ ਦਿੰਨੇ ਖੋਲ ਕੇ।
ਤੇ ਬਾਕੀ ਕਲਰ ਕੁਲਰ ਦੀ ਜੇਕਰ ਗੱਲ ਕਰ ਲਈਏ ਦੋਸਤੋ, ਤੇ ਗ੍ਰੇ ਤੇ ਬਰਾਊਨ ਕਲਰ ਦਾ ਕੰਬੀਨੇਸ਼ਨ ਜਿਹਾ ਹੈਗਾ, ਕ੍ਰੋਸ ਅੰਗ ਦੇ ਵਿੱਚ ਇਹ ਵੈੜ ਆ, ਠੀਕ ਹੈ ਜੀ। ਤੇ ਦਿਨ ਪੰਜ ਲੈ ਜੇ, ਛੇ ਲੈ ਜੇ, ਥਣ ਪੂਰਾ ਲੰਬਾ, ਠੀਕ ਹੈ ਜੀ। ਮੱਝਾਂ ਵਾਲਾ ਥਣ, ਦੋਹਰਾ ਥਣ।
ਤੇ ਅੱਗੇ ਦੋਸਤੋ ਇਹ ਸੇਲ ਹੋ ਚੁੱਕੀ ਆ। ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ, ਅੱਗੇ ਵੇਚਣ ਵਾਲਾ ਵੀਰ ਕੋਈ ਲੈ ਕੇ ਗਿਆ ਤੇ ਉਹਦਾ ਤੁਹਾਨੂੰ ਨੰਬਰ ਵੀਰ ਡਾਇਰੈਕਟ ਦੇ ਦੇਣਗੇ, ਜਿਹੜੇ ਵੀਰ ਨੇ ਖਰੀਦਣੀ ਆ ਉਹ ਤੁਸੀਂ ਵੀਰ ਹਰਜੀਤ ਨਾਲ ਸੰਪਰਕ ਕਰ ਲਿਓ, ਨੰਬਰ ਤੁਹਾਨੂੰ ਮਿਲ ਜੂਗਾ, ਠੀਕ ਆ।
ਹਾਂਜੀ
ਸੋ ਥਣਾ ਥੁਣਾ ਦੀ ਬਹੁਤ ਸਫਾਈ ਆ, ਬਾਕੀ ਵਿਰਲ ਵੀ ਚੰਗੀ ਆ, ਲੰਬਾ ਥਣ, ਹੱਥੀ ਚਵਾਈ ਵਾਲਾ, ਠੀਕ ਹੈ। ਅੱਛਾ ਹਰਜੀਤ ਭਾਈ, ਫਿਰ ਇਹਦਾ ਮੁੱਲ ਤਾਂ ਫੋਨ ਤੇ ਹੋਊਗਾ ਜਿਹੜਾ ਕੋਈ?
ਹਾਂਜੀ, ਫੋਨ ਤੇ ਕਰਾਂਗੇ ਕਿਉਂਕਿ ਅਗਲੇ ਨਾਲ ਆਪਾਂ ਸਿੱਧਾ ਕਨੈਕਟ ਕਰਾ ਦਾਂਗੇ।
ਬਿਲਕੁਲ ਜੀ ਬਿਲਕੁਲ, ਸਹੀ ਆ, ਠੀਕ ਆ ਜੀ।
ਹਾਂਜੀ, ਉਹਨਾਂ ਦਾ ਨੰਬਰ ਦੇ ਦਾਂਗੇ। ਬਾਕੀ
ਅੱਛਾ ਹਰਜੀਤ ਵੀਰ, ਅਗਲੇ ਨੰਬਰ ਤੀਜੇ ਤੇ ਆਪਣੇ ਕੋਲ ਜਿਹੜੀ ਇਹ ਆ ਗਈ ਇੱਕ।
ਇਹ ਵੈੜ ਸੰਧੂ ਸਾਹਿਬ ਗੱਭਣ ਤੋਕੜ ਆ, ਵੀ ਇਹਨੂੰ ਤਿੰਨਾਂ ਮਹੀਨਿਆਂ ਤੋਂ ਉੱਪਰ ਦੀ ਆਪਣੀ ਚੈੱਕ ਪਾਸ ਹੋਈ ਪਰਸੋਂ ਹੀ, ਟੀਕਾ ਟੂਕਾ ਲੱਗਾ ਠੰਡਾ।
ਅੱਛਾ ਜੀ, ਓਕੇ, ਠੀਕ ਹੈ ਜੀ,
ਇਹ ਥੱਲੇ ਦੁੱਧ ਹੋਊਗਾ ਕੋਈ ਸਾਢੇ ਸੱਤ ਤੋਂ ਅੱਠ ਕਿਲੋ ਕੰਡੇ ਵਾਲਾ, ਅੱਠ ਤੋਂ ਵੱਧ ਵੀ ਹੋ ਸਕਦਾ, ਪਰ ਆਪਾਂ ਕੋਈ ਅੱਧਾ ਕਿਲੋ ਘੱਟ ਹੀ ਦੱਸਾਂਗੇ।
ਓਕੇ,
ਚੋਣ ਨੂੰ ਜਿਹੜਾ ਮਰਜ਼ੀ ਚੋਲੇ, ਪੂਰੀ ਠੰਡੀ ਧੀਰੀ ਆ, ਕੋਈ ਜੂਠ ਢੰਗਾ ਨਹੀਂ ਪਾਉਣਾ, ਇਦਾਂ ਹੀ ਮਤਲਬ ਚੋ ਲੈਣੀ।
ਠੀਕ ਹੈ। ਲਓ ਜੀ, ਹਾਂ ਅੱਛਾ, ਤਿੰਨਾਂ ਮਹੀਨਿਆਂ ਸਾਢੇ ਤਿੰਨਾਂ ਦੀ,
ਹਾਂਜੀ, ਤਿੰਨਾਂ ਤੋਂ ਉੱਪਰ ਡਾਕਟਰ ਦੱਸ ਕੇ ਗਿਆ ਕਿ ਤਿੰਨਾਂ ਤੋਂ ਪੰਜ ਸੱਤ ਦਿਨ ਉੱਤੇ, ਇਹਨੇ ਘਰ ਵਾਲੇ ਦੱਸਿਆ ਸੀ ਜਿਹਦੇ ਆਪਾਂ ਘਰੋਂ ਲਈ ਮਤਲਬ ਇਹ ਵੈੜ।
ਠੀਕ ਹੈ ਜੀ, ਠੀਕ ਹੈ ਜੀ।
ਦੂਜੇ ਸੂਏ ਲਈ ਗੱਭਣ, ਪਹਿਲੇ ਸੂਈ ਆ।
ਲਓ ਜੀ, ਠੀਕ ਹੈ ਜੀ। ਲਓ ਦੋਸਤੋ, ਅੱਠ ਸੱਤੋਂ ਬਾਹਰ ਅੱਠ ਅੱਠ ਕਿਲੋ ਦੁੱਧ ਇਸ ਵੈੜ ਦੇ ਥੱਲੇ, ਠੀਕ ਹੈ ਜੀ।
ਹਾਂਜੀ, ਬਾਕੀ ਵੱਧ ਹੀ ਆਉਣ ਦਈ ਆ, ਪਤਾ ਨੌ ਸਾਢੇ ਨੌ ਵੀ ਕਰ ਜੂਗੀ।
ਆ ਬਿਲਕੁਲ, ਕੋਈ ਅੱਠ ਕੁ ਕਿਲੋ ਵੈਸੇ ਫਿਲਹਾਲ ਤੁਸੀਂ ਅੱਠ ਕਿਲੋ ਮੰਨ ਕੇ ਸੌਦਾ ਕਰ ਲਿਓ।
ਹਾਂਜੀ ਹਾਂਜੀ,
ਤੋਕੜ ਤੇ ਗੱਭਣ ਆ, ਠੀਕ ਹੈ ਜੀ। ਗੱਭਣ ਕੋਈ ਤਿੰਨਾਂ ਮਹੀਨਿਆਂ ਤੋਂ ਬਾਹਰ ਚੱਲਣ ਡਿਆ ਟਾਈਮ ਪੀਰੀਅਡ ਤੇ, ਠੀਕ ਹੈ ਜੀ।
ਚੈੱਕ ਹੋ ਕੇ ਗਰੰਟੀ ਆਪਣੀ ਫੁੱਲ ਹੋਊ। ਹਾਂਜੀ, ਟੀਕਾ ਲੱਗਾ।
ਅੱਛਾ ਵੀਰ ਹਰਜੀਤ, ਸੁਬਾਹ ਚਵਾਈ ਦੀ ਕਿੰਨੇ ਕੁ ਵਜੇ ਕਰਤੀ ਸੀ?
ਸਵੇਰੇ ਜੀ ਸਾਢੇ ਛੇ ਵਜੇ ਤੇ ਸੱਤ ਦੇ ਵਿੱਚ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਵੈਸੇ ਠੰਡੀ ਧੀਰੀ, ਕੋਈ ਮਤਲਬ ਕੋਈ ਵੰਗਾ ਜੂੜ ਪਾਉਣ ਦੀ ਲੋੜ ਹੀ ਨਹੀਂ।
ਪੂਰੀ ਪੂਰੀ, ਕੋਈ ਵੰਗਾ ਨਹੀਂ ਕੋਈ ਸੰਧੂ ਸਾਹਿਬ, ਭਾਵੇਂ ਬੱਚਾ ਲਈ ਫਿਰੇ।
ਉਹ ਦੋਸਤੋ ਕ੍ਰੋਸ ਅੰਗ ਦੇ ਵਿੱਚ, ਠੀਕ ਹੈ, ਠੰਡੀ ਧੀਰੀ ਆ, ਸੀਲ ਸਲੱਗ, ਬੱਚਾ ਬਹਿ ਕੇ ਚੁਆਈ ਕਰ ਸਕਦਾ ਵੀ ਕੋਈ ਲੱਤ ਕੋਈ ਪੈਰ ਪੁੱਟਣ ਵਾਲੀ ਗੱਲਬਾਤ ਹੀ ਨਹੀਂ ਗੀ।
ਹਾਂਜੀ
ਵੈਸੇ ਅੱਠ ਕਿਲੋ ਦੁੱਧ ਇੱਕ ਵਾਰੀ ਫਿਰ ਕਨਫਰਮ ਕਰਾ ਦਿੰਦੇ ਆ, ਤਿੰਨ ਮਹੀਨੇ ਦੀ ਗੱਭਣ, ਚੈੱਕ ਪਾਸ ਆਪਣੇ ਹੱਥੀ ਵੀਰ ਹੋਣਾ ਦੇ ਜਿਹੜੀ ਚੈੱਕ ਪਾਸ ਹੋਈ ਆ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਅੱਗੋਂ ਕੋਈ ਵੀਰ ਆਪਦਾ ਸਾਈ ਬਿਆਨਾ ਕਰਕੇ ਆਪਦੀ ਤਸੱਲੀ ਕਰਨੀ ਚਾਹੁੰਦਾ, ਤੁਸੀਂ ਆਪ ਕਰ ਸਕਦੇ ਜੇ, ਅਦਰਵਾਈਜ਼ ਉਸ ਡਾਕਟਰ ਸਾਹਿਬ ਨਾਲ ਤੁਸੀਂ ਗੱਲ ਵੀ ਕਰ ਸਕਦੇ ਜੇ, ਠੀਕ ਆ।
ਹਾਂਜੀ ਹਾਂਜੀ, ਬਹੁਤ ਠੰਡੀ ਆ, ਜਿੱਦਾਂ ਮਰਜ਼ੀ ਬਹਿ ਜਾਓ, ਧਾਰ ਵੀ ਸੋਹਣੀ।
ਹਾਂ
ਹਾਂਜੀ,
ਹਾਂ
ਜਿਹਦਾ ਟਾਈਮ ਵੀ ਥੋੜਾ ਆਇਆ।
ਹਾਂ ਬਿਲਕੁਲ ਜੀ।
ਹਾਂਜੀ ਹਾਂਜੀ,
ਅੱਛਾ ਹਰਜੀਤ ਵੀਰ, ਇਹਦਾ ਹੀ ਕੀ ਕਰਦੇ ਆ ਡਿਮਾਂਡ, ਲੈਣ ਦੇਣ ਕੀ ਕਰਦੇ ਫਿਰ?
ਡਿਮਾਂਡ ਇਹਦਾ ਸੰਧੂ ਸਾਹਿਬ ਜਾਇਜ਼ ਹੀ ਆ, ਪੱਚੀ ਹਜ਼ਾਰ ਦੇ ਵਿੱਚੋਂ ਮਾਣ ਤਾਣ ਹੋ ਜੂ।
ਆ ਪੱਚੀ ਸੌ।
ਹਾਂਜੀ, ਚੌਵੀ ਦੇ ਦਾਂਗੇ।
ਲਓ ਜੀ।
ਹਾਂਜੀ, ਬਾਕੀ ਕੋਈ ਸਾਂਭ ਲੂ, ਚਾਲੀ ਪੰਤਾਲੀ ਹਜ਼ਾਰ ਦੀ ਵਹਿੜ ਆ, ਦੂਜੇ ਸੂਏ ਵਹਿੜ ਆ, ਬਹੁਤ ਸੋਹਣੀ ਆ।
ਹੂੰ
ਵੀ ਦੁੱਧ ਵੀ ਇਹੋ ਜਿਹੇ ਘਰੋਂ ਆਈ ਵੀ ਚਲੋ ਸੇਵਾ ਉਦਾਂ ਦੀ ਸੀ, ਰੇਤਾ ਰੂਤਾ ਆਉਣ ਕਰਕੇ ਉਹਨਾਂ ਦੇ ਪੱਠੇ ਪੁੱਠੇ ਹੈ ਨਹੀਂ ਸੀ, ਤੇ ਮਤਲਬ ਵੱਧ ਹੀ ਆਉਣ ਦਾ ਹੀ ਕੋਈ ਦੁੱਧ ਤੇ ਨੌ ਦਸ ਕਿਲੋ ਵੀ ਇਹ ਕਰ ਜੂਗੀ ਹੁਣ।
ਆ ਹੂੰ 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 ਉਹ ਚਵਾਈ ਚੱਲੂਗੀ ਨਾਲੇ।
ਹਾਂਜੀ, ਕੱਲ ਹੀ ਆਈ ਆਪਣੇ ਕੋਲੇ। ਹਾਂਜੀ
ਬਿਲਕੁਲ ਬਿਲਕੁਲ। ਲਓ ਦੋਸਤੋ, ਸਮਾਂ ਵੀ ਅੱਗੇ ਤਕਰੀਬਨ ਨਵੇਂ ਦੁੱਧ ਵੀ ਰਲੀ ਆ, ਉਹ ਵੀ ਜਿਹੜੀ ਪਾਸ ਹੋ ਗਈ ਆ, ਥੱਲੇ ਦੁੱਧ ਵੀ ਹੈਗਾ, ਸੋਹਣਾ ਚਾਹ ਪਾਣੀ ਬਣਾਉਣ ਵਾਲਾ ਕੰਮ ਜਿਹੜਾ ਦੋਸਤੋ ਇਹਦੇ ਥੱਲੇ ਕਰਮ ਵਾਲੀ ਦੇ ਹੈਗਾ। ਖੁੱਲਾ ਡੁੱਲਾ ਆਪਦਾ ਜਿਹੜਾ ਘਰ ਦਾ ਸਰਕਲ ਤੋਰ ਦੂਗੀ, ਅੱਠ ਕਿਲੋ ਦੁੱਧ ਆ ਤੇ ਗੱਬਣ ਤੁਹਾਨੂੰ ਦੱਸ ਹੀ ਦਿੱਤਾ ਸਮਾਂ ਤੇ ਰੇਟ ਪੜਤਾ ਵੀ ਦੱਸਤਾ। ਅੱਗੇ ਇੱਕ ਆਪਣੇ ਕੋਲ ਸਾਹੀਵਾਲ ਅੰਗ ਦੇ ਵਿੱਚ ਵੀਰ ਜਿਹੜੀ ਆ ਵਹਿੜ ਆ ਗਈ ਹੈ।
ਇਹ ਸੰਧੂ ਸਾਹਿਬ ਦੂਜੇ ਸੂਏ ਪੰਜਾਂ ਮਹੀਨਿਆਂ ਤੋਂ ਉੱਪਰ ਦੀ ਹੋ ਗਈ, ਕੋਈ ਪੰਜ ਚਾਰ ਦਿਨ।
ਓਕੇ,
ਆਪਣੇ ਕੋਲੇ ਦੋ ਮਹੀਨੇ ਹੋ ਗਏ ਵਹਿੜ ਆਈ ਨੂੰ, ਵੀ ਤਿੰਨਾਂ ਮਹੀਨੇ ਦੇ ਉਸ ਟਾਈਮ ਚ ਇੱਕ ਪਾਸ ਸੀ ਤੇ ਰੱਖ ਲਈ ਸੀ, ਕਿਉਂਕਿ ਮੱਝਾਂ ਨਹੀਂ ਸੂਈਆਂ ਤੇ ਹੁਣ ਮੱਝਾਂ ਸੂਪੀਆਂ ਵੇ ਨਾਲ, ਤੇ ਤਾਂ ਕਰਕੇ ਇਰਾਦਾ ਵੀ ਚਲੋ ਜੇ ਸੇਲ ਹੋ ਗਈ ਦੇ ਦਾਂਗੇ।
ਠੀਕ ਹੈ ਜੀ। ਆ ਓਕੇ ਓਕੇ ਓਕੇ।
ਇੱਕ ਥਣ ਤੋਂ ਇਹ ਤਿਲ ਆ।
ਹੁਣ ਮਗਰਲੇ ਤੋਂ?
ਹਾਂ, ਜਮਾਂਦਰੂ ਹੀ ਮਤਲਬ ਸ਼ੁਰੂ ਤੋਂ ਇਹਨਾਂ ਪਹਿਲੇ ਸੂਏ ਤੋਂ ਇੱਕ ਥਣ ਨਹੀਂ ਆਇਆ ਇਹਦਾ ਮਗਰਲਾ ਬਹਿਣੀ ਵਾਲਾ।
ਠੀਕ ਹੈ ਜੀ। ਅੱਛਾ ਜੀ।
ਉਦਾਂ ਠੰਡੀ ਧੀਰੀ ਇੰਨੀ, ਮਾੜਾ ਜਿਹਾ ਜੂੜ ਜ਼ਰੂਰ ਗਜਾਇਆ ਵਾ ਘਰ ਵਾਲਿਆਂ ਵੀ ਭਾਵੇਂ ਬੱਚਾ ਬੈਠਾ ਜਿਹੜਾ ਮਰਜ਼ੀ ਚੋਵੇ, ਦੁੱਧ ਸਾਢੇ ਸੱਤ ਅੱਠ ਕਿਲੋ ਇਹ ਥੱਲੇ ਹੀ ਪੱਕਾ।
ਆ ਹੁਣ ਇਸ ਵਕਤ ਸਾਢੇ ਸੱਤ ਅੱਠ ਕਿਲੋ ਤੇ ਪੰਜਾਂ ਮਹੀਨੇ ਦੀ ਗੱਭ।
ਹਾਂ ਪੱਕਾ, ਪੰਜਾਂ ਮਹੀਨਿਆਂ ਤੋਂ ਪੰਜ ਸੱਤ ਦਿਨ ਉੱਪਰ ਦੀ।
ਲਓ ਜੀ, ਪੰਜਾਂ ਮਹੀਨਿਆਂ ਤੋਂ ਦੋਸਤੋ ਟੱਪ ਗਿਆ ਦਿਨ, ਪੰਜ ਸੱਤ ਇੰਨੇ ਕੁ ਦਿਨ ਉੱਪਰ ਟੱਪ ਗਏ ਆ।
ਹਾਂਜੀ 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 ਹਾਂਜੀ। ਬਾਕੀ ਦੁੱਧ ਮੱਝਾਂ ਵਰਗਾ ਵਾ।
ਸਾਹੀਵਾਲ ਰੰਗ ਦੇ ਵਿੱਚ ਆ, ਠੀਕ ਆ ਜੀ, ਲੰਬਾ ਧੁੰਨ ਤੇ ਸੱਤ ਤੋਂ ਅੱਠ ਅੱਠ ਕਿਲੋ ਦੁੱਧ ਇਸ ਵਹਿੜ ਥੱਲੇ ਵੀ ਖੁੱਲਾ ਡੁੱਲਾ ਜਿਹੜਾ ਕਿਸੇ ਵੀਰ ਨੇ ਚੋ ਲੈਣਾ ਆਣ ਕੇ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਪੰਜ ਮਹੀਨੇ ਦੀ ਤਕਰੀਬਨ ਅੱਧਿਓਂ ਜ਼ਿਆਦਾ ਸਮਾਂ ਜਿਹੜਾ ਕੱਢ ਗਈ ਕਰਮ ਵਾਲੀ ਅੱਗੇ ਗੱਭਣ। ਤੇ ਬਾਕੀ ਥਣਾ ਥੁਣਾ ਦੀ ਸਾਫ ਸੁਥਰੀ ਹੈ। ਇੱਕ ਥਣ ਜਿਹੜਾ ਦੋਸਤੋ ਇੱਕ ਬਹਿਣੀ ਵਾਲਾ ਮਗਰਲਾ ਉਸ ਤੋਂ ਤੇਲ ਆ, ਜਮਾਂਦਰੂ ਤੇਲ ਆ, ਠੀਕ ਆ ਜੀ।
ਹਾਂਜੀ ਹਾਂਜੀ।
ਕੋਈ ਵੀ ਨਾ ਪਹਿਲੇ ਸੂਏ ਦੇ ਵਿੱਚ ਨਹੀਂ ਚੱਲਿਆ, ਆਇਆ ਨਹੀਂਗਾ। ਉਸ ਅਕੋਰਡਿੰਗ ਤੁਸੀਂ ਜਿਹੜੀ ਤਿਲ ਮੰਨ ਕੇ ਸੌਦਾ ਕਰ ਲਿਓ। ਤੋਕੜ ਗੱਭਣ ਇਹ ਵੈੜ।
ਚੌਥਾ ਥਣ ਹੁੰਦਾ ਤੇ ਵੱਛੀ ਬਹੁਤ ਚੰਗੀ।
ਹਾਂ
ਬਾਕੀ ਕੋਈ ਬੱਚਾ ਲਈ ਫਿਰ ਮਾਰਨ ਘੁਰਨ ਦਾ ਕੋਈ ਪਤਾ ਨਹੀਂ, ਇਹ ਇੰਨੀ ਜ਼ਿਆਦਾ ਠੰਡੀ ਹੈ।
ਹੂੰ
ਮੱਝਾਂ ਵੀ ਮਾੜੀਆਂ ਮੋਟ ਲੱਤ ਚੁੱਕ ਲੈਂਦਾ ਮੱਖੀ ਤੋਂ, ਇਹ ਉਹ ਵੀ ਨਹੀਂ ਚੁੱਕਦੀ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ
ਬਾਕੀ ਉਹ ਚਲੋ ਪਹਿਲੇ ਸੂਬਿਆਂ ਤੋਂ ਆਦਤ ਬਣਾਈ ਹੋਗੀ, ਚਲੋ ਵੰਗਾ ਬੁੰਗਾ ਪਾਉਣ ਦੀ।
ਹਾਂਜੀ। ਪਹਿਲਾਂ ਉਹ ਨਾ ਜਿਨ੍ਹਾਂ ਦੇ ਘਰੋਂ ਸੰਧੂ ਸਾਹਿਬ ਲਏ, ਉਹ ਮੱਝਾਂ ਨੂੰ ਵੰਗਾ ਪਾਉਂਦੇ ਆ ਵੀ ਆਪਾਂ ਲਈ ਸੀ ਇਹ, ਤੇ ਬਹੁਤ ਚੰਗੀ ਲੱਗੀ।
ਆ ਠੀਕ ਆ। ਅੱਛਾ ਜੀ,
ਦੋ ਮਹੀਨੇ ਆਪਾਂ ਨੂੰ ਚੋਂਦਿਆਂ ਨੂੰ ਹੋ ਗਏ ਘਰੇ।
ਠੀਕ ਹੈ, ਠੀਕ ਆ।
ਹਾਂਜੀ।
ਬਾਕੀ ਦੁੱਧ ਦੀ ਫੈਟ ਚੰਗੀ ਹੋਊਗੀ।
ਫੈਂਡ ਮੱਝਾਂ ਹੀ ਪਾਈਦਾ, ਤਾਂਹੀਓ ਘਰ ਰੱਖ ਲਈ, ਕਿਉਂਕਿ ਮੱਝਾਂ ਸੂਣ ਵਾਲੀਆਂ ਸੀ, ਤੇ ਅਸੀਂ ਕਿਹਾ ਚਲੋ ਘਰੇ ਨਾਲੇ ਵਰਤ ਲਈਦਾ, ਨਾਲੇ ਮੱਝਾਂ 'ਚ ਇਹ ਦੁੱਧ ਲੱਗਦਾ ਵੀ ਚੰਗੀ ਫੈਂਡ ਆ।
ਆ ਠੀਕ ਹੈ, ਠੀਕ ਹੈ, ਠੀਕ। ਲਓ ਦੋਸਤੋ, ਤੋਕੜ ਗੱਭਣ ਦੋਵੇਂ ਵਹਿੜਾਂ, ਇੱਕ ਤੁਹਾਨੂੰ ਤੀਜੇ ਨੰਬਰ ਤੇ ਦਿਖਾਤੀ ਆ। ਇਹ ਸਾਹੀਵਾਲ ਵਹਿੜ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾ ਰਹੇ ਆ, ਇਹ ਤੋਕੜ ਗੱਭਣ ਆ, ਠੀਕ ਆ। ਤੇ ਬਾਕੀ ਟਾਈਮ ਪੀਰੀਅਡ ਤੁਹਾਨੂੰ ਪੂਰਾ ਦੱਸ ਦਿੱਤਾ ਵੀਰ ਨੇ ਵੀ ਕਿੰਨੇ ਕੁ ਸਮੇਂ ਦੀ ਗੱਭ ਆ ਤੇ ਕਿੰਨਾ ਦੁੱਧ ਆ।
ਹਾਂਜੀ ਹਾਂਜੀ।
ਉਹਦੀ ਤੁਸੀਂ ਨਰਕ ਪਰਖਾ ਬੇਸ਼ੱਕ ਇੱਥੇ ਆਣ ਕੇ ਕਰ ਲਿਓ, ਵੀਡੀਓ ਕਾਲ ਤੇ ਚਵਾ ਕੇ ਕਰ ਲਿਓ, ਜਿੱਦਾਂ ਵੀ ਕਿਸੇ ਵੀਰ ਦੀ ਤਸੱਲੀ।
ਗਰੰਟੀ ਹੋਊ ਫੁੱਲ ਆਪਣੀ, ਦੁੱਧ ਘੱਟ ਹੋਵੇ ਕੋਈ ਐਬ ਹੋਵੇ ਸਮੇਤ ਕਿਰਾਇਆ ਆਪਣੇ ਘਰੇ ਆਊਗੀ। ਹਾਂਜੀ, ਪੂਰੀ ਗਰੰਟੀ ਹੋਊ ਹਰ ਪਸ਼ੂ 'ਚ।
ਠੀਕ ਹੈ ਜੀ, ਠੀਕ ਹੈ। ਅੱਛਾ, ਤੇ ਹਰ- ਹਰਜੀਤ ਵੀਰ ਇਹਦੀ ਕੀ ਕਰਦੇ ਮੰਗ?
ਇਹਦੀ ਮੰਗ ਜੀ ਬਾਈ ਹਜ਼ਾਰ ਰੁਪਈਆ ਕਰਦੇ, ਉਹ 'ਚੋਂ ਛੋਟ ਛੱਪਾ ਹੋਊ।
ਬਾਈ ਚੋਂ।
ਹਾਂਜੀ, ਮੁੱਲ ਆਪਣੇ ਜਾਇਜ਼ ਜੀ ਸੰਧੂ ਸਾਹਿਬ।
ਲਓ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਬਾਈ ਹਜ਼ਾਰ ਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ। ਸੋ ਵੈੜ ਤੁਸੀਂ ਪ੍ਰੋਪਰ ਵੇਖ ਲਈ ਹੈ ਕਰਮਾਂ ਵਾਲੀ, ਵੈਸੇ ਬਹੁਤ ਠੀਕ ਆ ਜੀ, ਸਫਾਈਆਂ ਸਫੂਈਆਂ ਵਾਲੀ ਆ, ਰੰਗ ਬਿਲਕੁਲ ਬਦਾਮੀ ਨਾਰਮਲੀ ਇੱਕ ਆਪਾਂ ਦੇਖਦੇ ਹਾਂ ਸਾਹੀਵਾਲ ਦਾ ਜਿਹੜਾ ਓਰੀਜਨਲ ਰੰਗ ਆ, ਠੀਕ ਆ ਜੀ।
ਪਿਓਰ ਦੂਜੇ ਸੂਏ ਆ ਸੂਣਾ।
ਤੇ ਬਹੁਤ ਖੂਬਸੂਰਤ ਵੈੜ ਆ। ਬਾਕੀ ਰੇਟ ਪੜਤਾ ਬਿਲਕੁਲ ਜਾਇਜ਼, ਅੱਗੇ ਬਣੀ ਥਣੀ ਆ, ਉਹ ਵੀ ਤੁਹਾਨੂੰ ਜਿਹੜਾ ਟਾਈਮ ਆ ਸਮਾਂ ਉਹ ਦੱਸ ਦਿੱਤਾ, ਠੀਕ ਆ ਜੀ।
ਹਾਂਜੀ
ਚਾਰ ਨਗ ਨੇ ਟੋਟਲ, ਚਾਰੇ ਨਗਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਬਾਕੀ ਐਨੀਮਲ ਕੋਈ ਵੀ ਪਸੰਦ ਆਇਆ ਤੁਹਾਨੂੰ, ਉਹਦੀ ਖਾਸ ਤੌਰ ਤੇ ਵਿਸ਼ੇਸ਼ ਤੌਰ ਤੇ ਧਿਆਨ ਕੇ ਨਰਖ ਪਰਖ ਕਰ ਲਿਓ, ਤਸੱਲੀ ਕਰ ਲਿਓ। ਤੇ ਪਿੰਡ ਆਲੀ ਕਲਾਂ ਤੁਸੀਂ ਵਿਜ਼ਿਟ ਕਰਨੀ ਆ। ਤੇ ਵੀਰ ਹਰਜੀਤ ਇੱਕ ਨੰਬਰ ਬੋਲ ਦਈਏ ਆਪਣੇ।
ਹਾਂਜੀ। ਚੁਰਾਸੀ ਦੋ ਬਹੱਤਰ ਜੀ ਛਿਆਸੀ ਪੰਜ ਉੱਨੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਹਰਜੀਤ ਸਿੰਘ, ਠੀਕ ਹੈ ਜੀ। ਪਸ਼ੂ ਵਪਾਰ ਦਾ ਕੰਮ ਆ। ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿਣਗੇ ਦੋਸਤੋ ਅੱਗੇ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਨਵੇਂ ਪਸ਼ੂਆਂ ਦੀ ਡਿਟੇਲ ਜਿਹੜੀ ਆ ਉਹ ਤੁਸੀਂ ਟਾਈਮ ਤੋਂ ਟਾਈਮ ਆਪਣੀ ਲੈਂਦੇ ਰਿਹਾ ਕਰੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।